ਦੋਸਤੋ, ਜਿੰਨੇ ਵੀ EMPLOYEES ਹੁੰਦੇ ਹਨ, ਉਹਨਾਂ ਲਈ ਪੂਰੇ ਮਹੀਨੇ ਵਿੱਚ ਸਭ ਤੋਂ ਬੈਸਟ ਡੇ ਅਤੇ ਸਭ ਤੋਂ ਮੈਜੀਕਲ ਮੋਮੈਂਟ ਕਿਹੜਾ ਹੁੰਦਾ ਹੈ? ਉਹ ਅਕਸਰ ਮਹੀਨੇ ਦੇ ਐਂਡ ਵਿੱਚ ਹੁੰਦਾ ਹੈ, ਜਦੋਂ ਉਹਨਾਂ ਨੂੰ SMS ਦੇ ਜ਼ਰੀਏ ਇਹ ਤਿੰਨ ਵਰਡਸ ਦੇਖਣ ਨੂੰ ਮਿਲਦੇ ਨੇ, "ਸੈਲਰੀ is credited", ਕਿਉਂਕਿ ਉਹ ਫੀਲਿੰਗ ਅਲੱਗ ਹੀ ਹੁੰਦੀ ਹੈ ਜਦੋਂ ਤੁਹਾਨੂੰ ਤੁਹਾਡੀ ਮਿਹਨਤ ਦੀ ਕਮਾਈ ਦੇ ਪੈਸੇ ਮਿਲਦੇ ਨੇ। ਪਰ ਜੇ ਮੈਂ ਕਹਾਂ, ਅੱਜ ਮੈਂ ਤੁਹਾਨੂੰ ਇਸ ਤੋਂ ਵੀ ਜ਼ਿਆਦਾ ਬਿਊਟੀਫੁਲ ਤਿੰਨ ਵਰਡਸ ਬਾਰੇ ਦੱਸਣ ਲੱਗਾ ਹਾਂ ਜੋ ਅਮੀਰ ਲੋਕਾਂ ਦਾ ਸੀਕ੍ਰੇਟ ਹੁੰਦਾ ਹੈ, ਉਹ ਹੈ "ਡਿਵੀਡੈਂਡ is credited". ਕਿਉਂਕਿ ਅੱਜ ਤੋਂ 50 ਸਾਲ ਪਹਿਲਾਂ ਦੁਨੀਆ ਦੇ ਸਭ ਤੋਂ ਅਮੀਰ ਇਨਸਾਨ ਨੇ ਇੱਕ ਇੰਟਰਵਿਊ ਵਿੱਚ ਇੱਕ ਲਾਈਨ ਕਹੀ ਸੀ, "I have found ways of making money that you know nothing about." ਜਦੋਂ ਮੈਂ ਇਹ ਲਾਈਨ ਰੀਡ ਕੀਤੀ ਤਾਂ ਇਸ ਦਾ ਐਕਸਪਲੇਨੇਸ਼ਨ ਮੈਨੂੰ ਪੂਰੀ ਇੰਟਰਨੈਟ ਤੇ ਕਿਤੇ ਵੀ ਨਹੀਂ ਮਿਲਿਆ। ਫਿਰ ਮੈਂ ਇਸ ਦੀ ਬਾਇਓਗ੍ਰਾਫੀ ਰੀਡ ਕੀਤੀ, ਜਿੱਥੇ ਉਸਨੇ ਇਹ ਲਾਈਨ ਕਹੀ ਸੀ, "Do you know the only thing that gives me pleasure? It is to see my dividend coming in." ਅਤੇ ਫਿਰ ਜਦੋਂ ਮੈਂ ਪਾਵਰ ਆਫ ਕੰਪਾਊਂਡਿੰਗ ਨੂੰ ਸਹੀ ਤਰੀਕੇ ਨਾਲ ਸਮਝਿਆ, ਫਿਰ ਮੈਨੂੰ ਇਹ ਲਾਈਨ ਸਮਝ ਆਈ, ਕਿਉਂਕਿ ਦੁਨੀਆ ਵਿੱਚ ਦੋ ਤਰ੍ਹਾਂ ਦੇ ਲੋਕ ਹੁੰਦੇ ਨੇ। ਇੱਕ ਉਹ ਜਿਨ੍ਹਾਂ ਦੀ ਇਨਕਮ ਸੈਲਰੀ ਹੁੰਦੀ ਹੈ ਅਤੇ ਉਹ ਉਹਨਾਂ ਨੂੰ ਉਦੋਂ ਤੱਕ ਮਿਲਦੀ ਹੈ ਜਦੋਂ ਤੱਕ ਉਹ ਐਕਟਿਵਲੀ ਕੰਮ ਕਰਦੇ ਨੇ। ਜਦੋਂ ਉਹ ਅਗਲੇ ਦਿਨ ਕੰਮ ਕਰਨ ਆਉਂਦੇ ਹਨ ਤਾਂ ਉਹਨਾਂ ਨੂੰ ਵਾਪਸ ਜ਼ੀਰੋ ਤੋਂ ਸਟਾਰਟ ਕਰਨਾ ਪੈਂਦਾ ਹੈ। ਪਰ ਦੂਜੇ ਉਹ ਲੋਕ ਹੁੰਦੇ ਨੇ ਜਿਨ੍ਹਾਂ ਦੀ ਇਨਕਮ ਹੁੰਦੀ ਹੈ ਡਿਵੀਡੈਂਡ, ਜੋ ਕੰਪਾਊਂਡਿੰਗ ਦੇ ਜ਼ਰੀਏ ਸੈਲਰੀ ਦੇ ਮੁਕਾਬਲੇ ਕਾਫੀ ਜ਼ਿਆਦਾ ਤੇਜ਼ੀ ਨਾਲ ਗਰੋ ਹੁੰਦੀ ਹੈ। ਜਿੱਥੇ ਤੁਸੀਂ ਕੰਮ ਕਰਨਾ ਛੱਡ ਵੀ ਦੇਵੋ ਤਾਂ ਵੀ ਉਹ ਗਰੋ ਹੁੰਦੀ ਰਹਿੰਦੀ ਹੈ, ਜਿਸ ਨਾਲ ਅਮੀਰ ਲੋਕ ਹੋਰ ਅਮੀਰ ਹੁੰਦੇ ਰਹਿੰਦੇ ਨੇ ਅਤੇ ਗਰੀਬ ਲੋਕ ਉੱਥੇ ਹੀ ਰਹਿ ਜਾਂਦੇ ਨੇ। ਅਤੇ ਇਹੀ ਸੀਕ੍ਰੇਟ ਅੱਜ ਮੈਂ ਤੁਹਾਨੂੰ ਸਮਝਾਉਣ ਵਾਲਾ ਹਾਂ। Investor Punjab ਵੈਬ ਸੀਰੀਜ਼ ਦੇ ਅੱਜ ਦੇ ਫਾਈਨੈਂਸ਼ੀਅਲ ਐਪੀਸੋਡ ਵਿੱਚ ਅਸੀਂ ਚਾਰ ਚੀਜ਼ਾਂ ਡਿਸਕਸ ਕਰਨ ਵਾਲੇ ਹਾਂ। ਸਭ ਤੋਂ ਪਹਿਲਾਂ ਇਹ ਕਿ ਡਿਵੀਡੈਂਡਸ ਅਤੇ ਡਿਵੀਡੈਂਡ ਇਨਵੈਸਟਿੰਗ ਸਟ੍ਰੈਟਜੀ ਕੀ ਹੁੰਦੀ ਹੈ। ਫਿਰ ਅਸੀਂ ਇਹ ਪਤਾ ਕਰਾਂਗੇ ਕਿ ਤੁਸੀਂ ਡਿਵੀਡੈਂਡ ਪੇਇੰਗ ਸਟਾਕਸ ਕਿੱਦਾਂ ਲੱਭ ਸਕਦੇ ਹੋ। ਫਿਰ ਮੈਂ ਤੁਹਾਨੂੰ ਇਸ ਦਾ ਇੱਕ ਰੀਅਲ ਲਾਈਫ ਐਗਜ਼ਾਮਪਲ ਦੱਸਾਂਗਾ ਕਿ ਕਿੱਦਾਂ ਤੁਸੀਂ ਇਸ ਦੇ ਥਰੂ ਜਲਦੀ ਫਾਈਨੈਂਸ਼ੀਅਲ ਫਰੀਡਮ ਅਚੀਵ ਕਰ ਸਕਦੇ ਹੋ। ਫਿਰ ਅਸੀਂ ਇਸ ਦੇ ਪ੍ਰੋਸ ਅਤੇ ਕੌਨਸ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਇਹ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਡਿਵੀਡੈਂਡਸ ਹੁੰਦੇ ਕੀ ਹਨ। ਦੋਸਤੋ, stock market ਵਿੱਚ ਦੋ ਤਰ੍ਹਾਂ ਦੇ ਸਟਾਕਸ ਹੁੰਦੇ ਨੇ। ਇੱਕ ਹੁੰਦੇ ਨੇ ਗਰੋਥ ਸਟਾਕਸ ਅਤੇ ਦੂਸਰੇ ਹੁੰਦੇ ਹਨ ਡਿਵੀਡੈਂਡ ਸਟਾਕਸ। ਜਦੋਂ ਵੀ ਕੋਈ ਕੰਪਨੀ ਪ੍ਰੋਫਿਟ ਅਰਨ ਕਰਦੀ ਹੈ ਤਾਂ ਉਸ ਕੰਪਨੀ ਦੀ ਮੈਨੇਜਮੈਂਟ ਕੋਲ ਦੋ ਆਪਸ਼ਨਸ ਹੁੰਦੇ ਹਨ। ਜਾਂ ਤਾਂ ਉਹ ਪ੍ਰੋਫਿਟ ਰਿਟੇਨ ਕਰ ਲਵੇ ਅਤੇ ਫਿਊਚਰ ਓਪਰਚੁਨਿਟੀਜ਼ ਲਈ ਉਸ ਬਿਜ਼ਨਸ ਵਿੱਚ ਦੁਬਾਰਾ ਰੀਇਨਵੈਸਟ ਕਰ ਦੇਣ, ਜਿਸ ਨਾਲ ਉਸ ਕੰਪਨੀ ਦੇ ਸ਼ੇਅਰ ਦਾ ਪ੍ਰਾਈਸ ਉੱਪਰ ਜਾਂਦਾ ਹੈ। ਪਰ ਜੇ ਕੰਪਨੀ ਨੂੰ ਉਸ ਪੈਸੇ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਉਸ ਕੰਪਨੀ ਦੇ ਕੋਲ ਆਲਰੇਡੀ ਬਹੁਤ ਸਾਰਾ ਕੈਸ਼ ਜਮ੍ਹਾਂ ਹੋ ਸਕਦਾ ਹੈ ਅਤੇ ਉਸ ਨੂੰ ਉਹ ਕਿਸੇ ਚੰਗੀ ਜਗ੍ਹਾ ਗਰੋਥ ਦੇ ਲਈ ਇਨਵੈਸਟ ਨਹੀਂ ਕਰ ਪਾ ਰਹੀ, ਤਾਂ ਕੰਪਨੀ ਇਦਾਂ ਦੇ ਟਾਈਮ ਵਿੱਚ ਡਿਵੀਡੈਂਡ ਪੇ ਕਰਦੀ ਹੈ। ਇਸ ਤੋਂ ਸਾਨੂੰ ਇਹ ਪਤਾ ਲੱਗਦਾ ਹੈ ਕਿ stock market ਤੋਂ ਅਸੀਂ ਇੱਕ ਨਹੀਂ ਬਲਕਿ ਦੋ ਤਰੀਕਿਆਂ ਨਾਲ ਪੈਸੇ ਕਮਾ ਸਕਦੇ ਹਾਂ। ਇੱਕ, ਜਦੋਂ ਤੁਹਾਡੇ ਸਟਾਕ ਦਾ ਪ੍ਰਾਈਸ ਇਨਕਰੀਜ਼ ਹੁੰਦਾ ਹੈ ਅਤੇ ਦੂਜਾ, ਜਦੋਂ ਤੁਹਾਨੂੰ ਉਹ ਕੰਪਨੀ ਡਿਵੀਡੈਂਡ ਪੇ ਕਰਦੀ ਹੈ, ਜੋ ਡਾਇਰੈਕਟਲੀ ਤੁਹਾਡੇ ਬੈਂਕ ਅਕਾਊਂਟ ਵਿੱਚ ਆਉਂਦਾ ਹੈ, ਜਿਸ ਤਰ੍ਹਾਂ ਤੁਹਾਡੀ ਸੈਲਰੀ ਤੁਹਾਡੇ ਅਕਾਊਂਟ ਵਿੱਚ ਆਉਂਦੀ ਹੈ। ਤੁਹਾਨੂੰ stock market ਤੋਂ ਪ੍ਰੋਫਿਟ ਕਮਾਉਣ ਲਈ ਅਤੇ ਮੰਥਲੀ ਇਨਕਮ ਲੈਣ ਲਈ ਬਾਰ-ਬਾਰ ਕਿਸੇ ਸਟਾਕ ਨੂੰ ਬਾਏ ਸੈਲ ਬਾਏ ਸੈਲ ਕਰਨ ਦੀ ਜ਼ਰੂਰਤ ਨਹੀਂ। ਜੇ ਤੁਸੀਂ ਕਿਸੇ ਚੰਗੇ ਸਟਾਕ ਨੂੰ ਇੱਕ ਵਾਰ ਖਰੀਦ ਕੇ ਹੋਲਡ ਕਰ ਲਵੋ ਤਾਂ ਬਿਨਾਂ ਕੁਝ ਕੰਮ ਕੀਤੇ ਤੁਸੀਂ ਪ੍ਰੋਫਿਟ ਕਮਾ ਸਕਦੇ ਹੋ। ਹੁਣ ਅਸੀਂ ਇਹ ਜਾਣਦੇ ਹਾਂ ਕਿ ਤੁਸੀਂ ਇਦਾਂ ਦੇ ਡਿਵੀਡੈਂਡ ਪੇਇੰਗ ਸਟਾਕਸ ਲੱਭ ਕਿੱਦਾਂ ਸਕਦੇ ਹੋ। ਇਸ ਵਾਸਤੇ ਤੁਸੀਂ ਕੋਈ ਵੀ ਸਟਾਕ ਸਕਰੀਨਰ ਤੇ ਜਾ ਸਕਦੇ ਹੋ, ਜਿੱਥੇ ਤੁਹਾਨੂੰ ਕੰਪਨੀ ਦੀ ਚੰਗੀ ਇਨਫੋਰਮੇਸ਼ਨ ਮਿਲਦੀ ਹੈ। ਇੱਥੇ ਅਸੀਂ ਟਿਕਰ ਟੇਪ ਯੂਜ਼ ਕਰ ਲੈਂਦੇ ਹਾਂ, ਜਿਸ ਦਾ ਲਿੰਕ ਮੈਂ ਥੱਲੇ ਡਿਸਕ੍ਰਿਪਸ਼ਨ ਬਾਕਸ ਵਿੱਚ ਪਾ ਦਿੰਦਾ ਹਾਂ। ਇੱਥੋਂ ਤੁਸੀਂ ਚੰਗੇ ਸਟਾਕਸ ਨੂੰ ਫਿਲਟਰ ਕਰ ਸਕਦੇ ਹੋ ਅਤੇ ਉਸ ਨੂੰ ਐਨਾਲਾਈਜ਼ ਵੀ ਕਰ ਸਕਦੇ ਹੋ। ਤੁਸੀਂ ਇਹਨਾਂ ਦੇ ਪ੍ਰੋ ਵਰਜ਼ਨ ਲਈ ਵੀ ਸਬਸਕ੍ਰਾਈਬ ਕਰ ਸਕਦੇ ਹੋ।
ਜਿਸ ਨਾਲ ਤੁਹਾਨੂੰ ਹੋਰ ਜ਼ਿਆਦਾ ਇਨਫੋਰਮੇਸ਼ਨ ਰੈਡੀਮੇਡ ਮਿਲ ਜਾਂਦੀ ਹੈ। ਪਰ ਜੇ ਤੁਸੀਂ ਇਹ ਲੱਭਣਾ ਹੈ ਕਿ ਕਿਹੜਾ ਸਟਾਕ ਜ਼ਿਆਦਾ ਡਿਵੀਡੈਂਡ ਪੇ ਕਰ ਰਿਹਾ ਹੈ, ਤਾਂ ਇਸ ਵਾਸਤੇ ਅਸੀਂ ਇਸ ਸਕਰੀਨਰ ਤੇ ਆਉਂਦੇ ਹਾਂ। ਫਿਰ ਅਸੀਂ ਨਿਫਟੀ 100 ਸਿਲੈਕਟ ਕਰਾਂਗੇ, ਕਿਉਂਕਿ ਸਾਨੂੰ ਇੰਡੀਆ ਦੀ ਸਿਰਫ ਸਭ ਤੋਂ ਵੱਡੀ 100 ਕੰਪਨੀਆਂ ਵਿੱਚੋਂ ਹੀ ਸਟਾਕਸ ਨੂੰ ਪਿਕ ਕਰਨਾ ਹੈ। ਇੱਥੇ ਬਹੁਤ ਸਾਰੀਆਂ ਛੋਟੀਆਂ-ਮੋਟੀਆਂ ਕੰਪਨੀਆਂ ਵੀ ਹੋਣਗੀਆਂ ਜੋ ਡਿਵੀਡੈਂਡ ਪੇ ਕਰ ਸਕਦੀਆਂ ਹਨ, ਪਰ ਛੋਟੀ ਕੰਪਨੀਆਂ ਵਿੱਚ ਗਰੋਥ ਓਪਰਚੁਨਿਟੀ ਜ਼ਿਆਦਾ ਹੁੰਦੀ ਹੈ। ਅਸੀਂ ਉੱਥੋਂ ਮਲਟੀ ਬੈਗਰ ਸਟਾਕਸ ਲੱਭ ਸਕਦੇ ਹਾਂ, ਜਿਸ ਨੂੰ ਮੈਂ ਆਉਣ ਵਾਲੇ ਐਪੀਸੋਡਸ ਵਿੱਚ ਡਿਸਕਸ ਕਰਾਂਗਾ। ਇਹ ਨਿਫਟੀ 100 ਸਿਲੈਕਟ ਕਰਨ ਤੋਂ ਬਾਅਦ ਸਾਨੂੰ ਸਿਰਫ ਉਹੀ ਕੰਪਨੀਆਂ ਵੇਖਣ ਨੂੰ ਮਿਲ ਰਹੀਆਂ ਨੇ ਜੋ 30,000 ਕਰੋੜ ਰੁਪਏ ਤੋਂ ਮਹਿੰਗੀਆਂ ਨੇ, ਮਤਲਬ ਬਹੁਤ ਵੱਡੀਆਂ ਕੰਪਨੀਆਂ। ਪਰ ਇਸ ਦੇ ਨਾਲ ਹੀ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸ ਦਵਾਂ ਕਿ ਵੱਡੀ ਕੰਪਨੀ ਹੋਣ ਦਾ ਮਤਲਬ ਇਹ ਨਹੀਂ ਹੈ ਕਿ ਉਹ ਬਹੁਤ ਚੰਗੀ ਅਤੇ ਸਟੇਬਲ ਕੰਪਨੀ ਹੋਵੇਗੀ। ਸਟਾਕ ਮਾਰਕੀਟ ਵਿੱਚ ਤੁਹਾਨੂੰ ਟੈਕਨੀਕਲ ਨੌਲੇਜ ਦੇ ਨਾਲ-ਨਾਲ ਕਾਮਨ ਸੈਂਸ ਵੀ ਯੂਜ਼ ਕਰਨੀ ਪੈਂਦੀ ਹੈ। ਜੇ ਅਸੀਂ ਫਿਲਟਰ ਵਿੱਚ ਡਿਵੀਡੈਂਡ ਯੀਲਡ ਸਿਲੈਕਟ ਕਰਾਂਗੇ, ਤਾਂ ਜੋ ਕੰਪਨੀ ਸਭ ਤੋਂ ਜ਼ਿਆਦਾ ਡਿਵੀਡੈਂਡ ਪੇ ਕਰ ਰਹੀ ਹੈ, ਉਹ ਸਭ ਤੋਂ ਉੱਪਰ ਆ ਜਾਏਗੀ। ਹੁਣ ਜਿਨ੍ਹਾਂ ਨੂੰ ਡਿਵੀਡੈਂਡ ਯੀਲਡ ਬਾਰੇ ਨਹੀਂ ਪਤਾ, ਇਸ ਦਾ ਮਤਲਬ ਇਹ ਹੈ ਕਿ ਕੰਪਨੀ ਦੇ ਸ਼ੇਅਰ ਪ੍ਰਾਈਸ ਦੇ ਮੁਕਾਬਲੇ ਕੰਪਨੀ ਕਿੰਨੇ ਰੁਪੀਸ ਦਾ ਡਿਵੀਡੈਂਡ ਪੇ ਕਰ ਰਹੀ ਹੈ। ਇਹ ਪਰਸੈਂਟੇਜ ਦੇ ਫਾਰਮ ਵਿੱਚ ਦੱਸਿਆ ਜਾ ਰਿਹਾ ਹੈ। ਜੇ ਕੰਪਨੀ ਦੇ ਸ਼ੇਅਰ ਦਾ ਪ੍ਰਾਈਸ 100 ਰੁਪਏ ਹੈ ਅਤੇ ਕੰਪਨੀ 3 ਰੁਪਏ ਦਾ ਡਿਵੀਡੈਂਡ ਪੇ ਕਰ ਰਹੀ ਹੈ, ਇਸ ਤੋਂ ਸਾਨੂੰ ਇਹ ਪਤਾ ਲੱਗਦਾ ਹੈ ਕਿ ਇਸ ਕੰਪਨੀ ਦਾ 3% ਦਾ ਡਿਵੀਡੈਂਡ ਯੀਲਡ ਹੈ। ਤੁਸੀਂ ਇਸ ਨੂੰ ਇੱਕ ਹਿਸਾਬ ਨਾਲ ਇੰਟਰਸਟ ਰੇਟ ਵੀ ਸਮਝ ਸਕਦੇ ਹੋ ਕਿ ਜਿੰਨੇ ਰੁਪਏ ਤੁਸੀਂ ਇਨਵੈਸਟ ਕਰ ਰਹੇ ਹੋ, ਉਸ ਤੇ ਤੁਹਾਨੂੰ ਕਿੰਨੇ ਰੁਪਏ ਦਾ ਇੰਟਰਸਟ ਮਿਲ ਰਿਹਾ ਹੈ। ਡਿਵੀਡੈਂਡ ਦੇ ਨਾਮ ਤੇ ਤਾਂ ਇੱਥੇ ਕੋਲ ਇੰਡੀਆ ਦਾ ਨਾਮ ਹੈ, ਜੋ 90% ਡਿਵੀਡੈਂਡ ਪੇ ਕਰ ਰਹੀ ਹੈ। ਤੁਹਾਡੇ ਵਿੱਚੋਂ ਕੁਝ ਲੋਕ ਕਹਿਣਗੇ, ਯਾਰ, ਇਹ ਤਾਂ ਬਹੁਤ ਚੰਗੀ ਗੱਲ ਹੈ, ਕਿਉਂਕਿ ਇੰਡੀਆ ਵਿੱਚ ਕੋਈ ਵੀ FD 9% ਦਾ ਇੰਟਰਸਟ ਦੇ ਹੀ ਨਹੀਂ ਰਹੀ। ਤੁਹਾਨੂੰ ਮੈਕਸਿਮਮ 6 ਤੋਂ 7% ਦਾ ਇੰਟਰਸਟ ਮਿਲਦਾ ਹੈ, ਤਾਂ ਸਭ ਨੂੰ FDs ਵਿੱਚੋਂ ਪੈਸਾ ਕੱਢ ਕੇ ਇਹਨਾਂ ਕੰਪਨੀਆਂ ਵਿੱਚ ਪਾ ਦੇਣਾ ਚਾਹੀਦਾ ਹੈ। ਪਰ ਰੁਕੋ ਜਰਾ, ਸਬਰ ਕਰੋ। ਇਸ ਦੀ ਵਜ੍ਹਾ ਇਹ ਹੈ ਕਿ ਤੁਹਾਨੂੰ ਇਸ ਕੰਪਨੀ ਦੇ ਨਾਮ ਤੋਂ ਹੀ ਪਤਾ ਲੱਗ ਜਾਣਾ ਚਾਹੀਦਾ ਹੈ ਕਿ ਇਹ ਕੰਪਨੀ ਜ਼ਿਆਦਾ ਡਿਵੀਡੈਂਡ ਕਿਉਂ ਪੇ ਕਰ ਰਹੀ ਹੈ, ਕਿਉਂਕਿ ਇਹ ਕੰਪਨੀ ਕੋਲ ਮਾਈਨ ਕਰਦੀ ਹੈ ਅਤੇ ਇਹ ਇੰਡਸਟਰੀ ਇੱਕਦਮ ਡਿਕਲਾਈਨਿੰਗ ਫੇਜ਼ ਤੇ ਹੈ। ਇਲੈਕਟ੍ਰਿਸਿਟੀ ਦੇ ਆਉਣ ਤੋਂ ਬਾਅਦ ਇਸ ਦੇ ਪ੍ਰੋਡਕਟਸ ਦੀ ਡਿਮਾਂਡ ਡਿੱਗਦੀ ਜਾ ਰਹੀ ਹੈ। ਇਹ ਚੀਜ਼ ਸਭ ਨੂੰ ਪਤਾ ਹੈ। ਤਾਂ ਇਸੇ ਲਈ ਆਉਣ ਵਾਲੇ 10-15 ਸਾਲ ਵਿੱਚ ਇਹ ਕੰਪਨੀ ਕਿੱਥੇ ਹੋਵੇਗੀ, ਸਾਨੂੰ ਇਹ ਨਹੀਂ ਪਤਾ। ਇਸੇ ਲਈ ਇਹਨਾਂ ਦੇ ਸ਼ੇਅਰਸ ਨੂੰ ਕੋਈ ਖਰੀਦ ਹੀ ਨਹੀਂ ਰਿਹਾ, ਜਿਸ ਵਜ੍ਹਾ ਨਾਲ ਇਸ ਦਾ ਸ਼ੇਅਰ ਪ੍ਰਾਈਸ ਡਿੱਗਦਾ ਜਾ ਰਿਹਾ ਹੈ। ਜੇ ਤੁਸੀਂ ਡਿਵੀਡੈਂਡ ਦੇ ਲਈ ਇਨਵੈਸਟ ਕਰਨਾ ਹੀ ਹੈ, ਤਾਂ ਇਸ ਦਾ ਮਤਲਬ ਇਹ ਨਹੀਂ ਕਿ ਤੁਹਾਨੂੰ ਅੱਖਾਂ ਬੰਦ ਕਰਕੇ ਉਹ ਕੰਪਨੀ ਚੁਣ ਲੈਣੀਆਂ ਚਾਹੀਦੀਆਂ ਹਨ ਜਿਸ ਦਾ ਡਿਵੀਡੈਂਡ ਸਭ ਤੋਂ ਜ਼ਿਆਦਾ ਹੈ, ਕਿਉਂਕਿ ਜੇ ਤੁਸੀਂ ਇੱਦਾਂ ਦੀ ਕੰਪਨੀ ਵਿੱਚ ਇਨਵੈਸਟ ਕਰਦੇ ਹੋ ਜਿਸ ਦਾ ਡਿਵੀਡੈਂਡ ਸਿਰਫ 1.5% ਦਾ ਹੈ ਅਤੇ ਜੇ ਉਹ ਕੰਪਨੀ ਚੰਗੇ ਰੇਟ ਨਾਲ ਗਰੋ ਹੁੰਦੀ ਹੈ, ਤਾਂ ਵੀ ਤੁਸੀਂ ਲੌਂਗ ਟਰਮ ਵਿੱਚ ਬਹੁਤ ਚੰਗਾ ਪ੍ਰੋਫਿਟ ਕਮਾ ਸਕਦੇ ਹੋ ਅਤੇ ਤੁਸੀਂ ਡਿਵੀਡੈਂਡ ਤੇ ਰਿਟਾਇਰ ਹੋ ਸਕਦੇ ਹੋ। ਇਸ ਦਾ ਮੈਂ ਤੁਹਾਨੂੰ ਇੱਕ ਰੀਅਲ ਲਾਈਫ ਐਗਜ਼ਾਮਪਲ ਦਿਖਾਉਣਾ ਚਾਹੁੰਦਾ ਹਾਂ। ਕੁਝ ਮਹੀਨਿਆਂ ਪਹਿਲਾਂ ਇੱਕ ਆਦਮੀ ਨੇ ਟਵਿੱਟਰ ਤੇ ਟਵੀਟ ਕੀਤਾ ਸੀ ਕਿ ਉਸ ਦੇ ਕਿਸੇ ਫਰੈਂਡ ਨੇ ਇਹ ਇਨਫੋਰਮੇਸ਼ਨ ਸ਼ੇਅਰ ਕੀਤੀ ਹੈ ਕਿ ਇੱਕ ਇਨਵੈਸਟਰ ਹੈ ਜਿਸ ਨੇ 2004 ਵਿੱਚ ITC ਦੇ 1000 ਸ਼ੇਅਰ ਖਰੀਦੇ ਸਨ, ਪਰ ਉਸ ਤੋਂ ਬਾਅਦ ਉਸ ਨੇ ਉਹਨਾਂ ਨੂੰ ਸੈੱਲ ਨਹੀਂ ਕੀਤਾ। ਕੰਪਨੀ ਨੇ ਬਹੁਤ ਵਾਰ ਸ਼ੇਅਰ ਬੀਟ ਕੀਤੇ, ਬੋਨਸ ਸ਼ੇਅਰਸ ਵੀ ਦਿੱਤੇ ਵਗੈਰਾ ਵਗੈਰਾ, ਜਿਸ ਕਾਰਨ ਹੁਣ ਉਸ ਕੋਲ 45,000 ਸ਼ੇਅਰ ਹਨ। ਮਤਲਬ ਖਰੀਦੇ ਸੀ ਸਿਰਫ 1000 ਸ਼ੇਅਰ, ਪਰ ਹੁਣ ਉਸ ਕੋਲ 45,000 ਹਨ। 2021 ਵਿੱਚ ਇਸ ਇਨਵੈਸਟਰ ਨੇ 4.5 ਲੱਖ ਰੁਪਇਆ ਕਮਾਇਆ, ਉਹ ਵੀ ਸਿਰਫ ਡਿਵੀਡੈਂਡ ਦੀ ਕਮਾਈ ਨਾਲ।
ਫਿਰ ਇਸ ਆਦਮੀ ਨੇ ਇੱਕ ਕੁਐਸਚਨ ਪੁੱਛਿਆ ਕਿ ਕੀ ਕੋਈ ਇਸ ਨੂੰ ਕੈਲਕੂਲੇਟ ਕਰਕੇ ਦੱਸ ਸਕਦਾ ਹੈ ਕਿ 2004 ਵਿੱਚ ITC ਦਾ ਸ਼ੇਅਰ ਦਾ ਪ੍ਰਾਈਸ ਕਿੰਨਾ ਸੀ, ਜਿਸ ਨਾਲ ਸਾਨੂੰ ਪਾਵਰ ਆਫ dividends ਪਤਾ ਲੱਗ ਸਕੇ। ਤੁਹਾਨੂੰ ਮੈਂ ਇਸ ਦੀ ਡਿਟੇਲ ਸਮਝਾਉਂਦਾ ਹਾਂ। ਸੋ 2004 ਵਿੱਚ ITC ਦਾ ਸ਼ੇਅਰ ਪ੍ਰਾਈਸ ਆਲਮੋਸਟ 1000 ਰੁਪਏ ਦਾ ਸੀ। ਇਹ ਇਨਫੋਰਮੇਸ਼ਨ ਮੈਂ ਇਸ ਕੰਪਨੀ ਦੀ 2004 ਦੀ ਐਨੂਅਲ ਰਿਪੋਰਟ ਤੋਂ ਕੱਢੀ ਹੈ, ਕਿਉਂਕਿ ਹੁਣ ਇਸ ਦਾ ਸ਼ੇਅਰ ਪ੍ਰਾਈਸ ਬੋਨਸ ਸ਼ੇਅਰਸ ਅਤੇ ਸਟਾਕ ਸਪਲਿਟ ਦੀ ਵਜ੍ਹਾ ਨਾਲ ਐਡਜਸਟ ਕਰ ਦਿੱਤਾ ਗਿਆ ਹੈ। ਕਿਉਂਕਿ ਉਸ ਆਦਮੀ ਨੇ 1000 ਸ਼ੇਅਰਸ ਖਰੀਦੇ ਸਨ, ਤਾਂ ਇਸ ਦਾ ਮਤਲਬ ਇਹ ਹੈ ਕਿ ਉਸ ਆਦਮੀ ਨੇ ਆਲਮੋਸਟ 10 ਲੱਖ ਰੁਪਏ ਇਨਵੈਸਟ ਕੀਤੇ ਹੋਣੇ, ਤਾਂ ਹੁਣ ਉਸ ਕੋਲ 45,000 ਸ਼ੇਅਰਸ ਹੋ ਗਏ ਹਨ, ਕਿਉਂਕਿ ਉਸ ਕੰਪਨੀ ਨੇ ਸ਼ੇਅਰਸ ਨੂੰ ਬਹੁਤ ਵਾਰ ਸਪਲਿਟ ਕੀਤਾ ਅਤੇ ਬੋਨਸ ਸ਼ੇਅਰਸ ਗਿਫਟ ਕੀਤੇ, ਜਿੱਦਾਂ ਕਿ ਤੁਸੀਂ ਇਸ ਚਾਰਟ ਵਿੱਚ ਦੇਖ ਸਕਦੇ ਹੋ। ਜੇ ਤੁਹਾਨੂੰ ਇਹ ਸਟਾਕ ਸਪਲਿਟ ਅਤੇ ਬੋਨਸ ਸ਼ੇਅਰਸ ਦਾ ਕਨਸੈਪਟ ਨਹੀਂ ਪਤਾ, ਤਾਂ ਇਸ ਨੂੰ ਮੈਂ ਆਉਣ ਵਾਲੇ ਐਪੀਸੋਡਸ ਵਿੱਚ ਡਿਸਕਸ ਕਰਾਂਗਾ। 2021 ਵਿੱਚ ਇਸ ਕੰਪਨੀ ਨੇ 10 ਰੁਪਏ ਪਰ ਸ਼ੇਅਰ ਦਾ ਡਿਵੀਡੈਂਡ ਪੇ ਕੀਤਾ ਸੀ, ਜਿਸ ਦਾ ਮਤਲਬ ਇਹ ਹੈ ਕਿ ਇਸ ਇਨਵੈਸਟਰ ਨੂੰ 4.5 ਲੱਖ ਰੁਪਏ ਦਾ ਡਿਵੀਡੈਂਡ ਮਿਲਿਆ। ਦੋਸਤੋ, ਯਾਦ ਰੱਖੋ ਕਿ ਸਟਾਕ ਦਾ ਜੋ ਪ੍ਰਾਈਸ ਇਨਕਰੀਜ਼ ਹੁੰਦਾ ਹੈ, ਉਹ ਵੱਖਰਾ ਬੈਨੀਫਿਟ ਹੈ, ਕਿਉਂਕਿ 45,000 ਸ਼ੇਅਰਸ ਦੀ ਮਾਰਕੀਟ ਵੈਲਿਊ ਅੱਜ ਦੇ ਹਿਸਾਬ ਨਾਲ 92 ਲੱਖ ਰੁਪਏ ਬਣਦੀ ਹੈ। ਮਤਲਬ ਉਸ ਇਨਵੈਸਟਰ ਨੂੰ ਜੋ 10 ਲੱਖ ਰੁਪਏ ਤੋਂ 92 ਲੱਖ ਰੁਪਏ ਦਾ ਗਰੋਥ ਮਿਲਿਆ ਹੈ, ਉਹ 15% ਦਾ ਰਿਟਰਨ ਹੈ, ਜਦਕਿ ITC ਦਾ ਸ਼ੇਅਰ ਪ੍ਰਾਈਸ ਫਿਲਹਾਲ ਬਹੁਤ ਡਿੱਗਿਆ ਪਿਆ ਹੈ। ਪਰ ਫਿਰ ਵੀ ਜਿੰਨਾ ਉਸਨੇ ਇਨਵੈਸਟ ਕੀਤਾ ਸੀ, ਉਸ ਨੂੰ ਉਸ ਦਾ ਅੱਧਾ ਅਮਾਉਂਟ ਇੱਕ ਹੀ ਸਾਲ ਵਿੱਚ ਮਿਲ ਰਿਹਾ ਹੈ, ਸਿਰਫ ਡਿਵੀਡੈਂਡ ਇਨਕਮ ਦੇ ਤੌਰ ਤੇ, ਅਤੇ ਇਹ ਇਨਕਮ ਉਸ ਦੀ ਹਰ ਸਾਲ ਗਰੋ ਹੁੰਦੀ ਰਹੇਗੀ, ਕਿਉਂਕਿ ਜੇ ਇੱਕ ਕੰਪਨੀ ਇਸ 15% ਦੇ ਰੇਟ ਦੇ ਨਾਲ ਫਿਊਚਰ ਵਿੱਚ ਗਰੋ ਹੁੰਦੀ ਹੈ, ਤਾਂ ਸਿਰਫ 5 ਸਾਲ ਵਿੱਚ ਉਸ ਦੇ ਪੋਰਟਫੋਲੀਓ ਦੀ ਵੈਲਿਊ ਡਬਲ ਹੋ ਜਾਏਗੀ, ਕਿਉਂਕਿ 15% ਦੇ ਰੇਟ ਨਾਲ ਹਰ 5 ਸਾਲ ਵਿੱਚ ਤੁਹਾਡਾ ਪੈਸਾ ਡਬਲ ਹੁੰਦਾ ਹੈ। ਤਾਂ ਉਸ ਦੀ ਇਨਵੈਸਟਮੈਂਟ ਦੀ ਵੈਲਿਊ ਹੋਵੇਗੀ 1 ਕਰੋੜ 85 ਲੱਖ ਰੁਪਏ ਅਤੇ 10 ਲੱਖ ਰੁਪਏ ਦਾ ਉਸ ਨੂੰ ਸਿਰਫ ਡਿਵੀਡੈਂਡ ਮਿਲੇਗਾ। ਮਤਲਬ ਜਿੰਨੀ ਉਸ ਦੀ ਰੀਅਲ ਇਨਵੈਸਟਮੈਂਟ ਸੀ, ਓਨੀ ਇਨਕਮ ਹੀ ਉਸ ਨੂੰ ਹਰ ਸਾਲ ਮਿਲਦੀ ਰਹੇਗੀ। ਦੋਸਤੋ, ਇਹ ਤਾਂ ਸਿਰਫ ਵਨ ਟਾਈਮ ਇਨਵੈਸਟਮੈਂਟ ਸੀ। ਇਮੇਜਿਨ ਕਰੋ ਕਿ ਇਸ ਇਨਵੈਸਟਰ ਨੇ ਇਹਨਾਂ 16 ਸਾਲਾਂ ਵਿੱਚ ਹੋਰ ਜ਼ਿਆਦਾ ਇਨਵੈਸਟ ਕੀਤਾ ਹੁੰਦਾ ਜਾਂ ਆਪਣੇ dividends ਨੂੰ ਰੀ ਇਨਵੈਸਟ ਕੀਤਾ ਹੁੰਦਾ, ਤਾਂ ਅੱਜ ਉਸ ਕੋਲ ਕਿੰਨਾ ਪੈਸਾ ਹੋਣਾ ਸੀ। ਵੀਰੋ, ਹੁਣ ਅਸੀਂ ਇਸ ਕ੍ਰਾਈਟੀਰੀਆ ਦੇ ਪ੍ਰੋਸ ਅਤੇ ਕੌਨਸ ਨੂੰ ਡਿਸਕਸ ਕਰ ਲੈਂਦੇ ਹਾਂ। ਸਭ ਤੋਂ ਪਹਿਲਾ ਅਤੇ ਸਭ ਤੋਂ ਵੱਡਾ ਐਡਵਾਂਟੇਜ ਇਹ ਹੈ ਕਿ stock market ਤੋਂ ਤੁਸੀਂ ਆਪਣੀ ਵੈਲਥ ਨੂੰ ਕਾਫੀ ਜ਼ਿਆਦਾ ਸਪੀਡ ਨਾਲ ਗਰੋ ਕਰ ਸਕਦੇ ਹੋ। ਜੇ ਤੁਸੀਂ ਆਪਣੇ 20s ਵਿੱਚ ਕੋਈ ਹਾਈ ਗਰੋਥ ਜਾਂ ਯੰਗ ਕੰਪਨੀ ਵਿੱਚ ਇਨਵੈਸਟ ਕਰ ਲੈਂਦੇ ਹੋ, ਤਾਂ ਜਦੋਂ ਤੁਸੀਂ ਆਪਣੇ 30s ਜਾਂ 40s ਵਿੱਚ ਪਹੁੰਚੋਗੇ, ਤਾਂ ਉਹ ਕੰਪਨੀ ਵੀ ਮੈਚੁਰ ਹੋ ਜਾਵੇਗੀ ਅਤੇ ਇੱਕ ਡਿਵੀਡੈਂਡ ਪੇਇੰਗ ਸਟਾਕ ਬਣ ਜਾਏਗੀ। ਇੰਡੀਆ ਵਿੱਚ ਇਦਾਂ ਦੀਆਂ ਬਹੁਤ ਸਾਰੀ ਕੰਪਨੀਆਂ ਨੇ ਜੋ ਫਿਲਹਾਲ ਗਰੋਥ ਸਟੇਜ ਵਿੱਚ ਹਨ। ਇਸ ਲਈ ਇਸ ਵਿੱਚ ਇਨਵੈਸਟ ਕਰਨ ਵਾਲਿਆਂ ਦੀ ਇਨਕਮ ਬਹੁਤ ਜ਼ਿਆਦਾ ਹਾਈ ਰੇਟ ਨਾਲ ਗਰੋ ਹੁੰਦੀ ਹੈ। ਹੁਣ ਤੁਹਾਡੇ ਵਿੱਚੋਂ ਬਹੁਤ ਸਾਰੇ ਵੱਡੇ ਵੀਰ ਮੈਨੂੰ ਕਹਿਣਗੇ ਕਿ ਇਹ ਬਹੁਤ ਰਿਸਕੀ ਵੀ ਹੁੰਦਾ ਹੈ, ਕਿਉਂਕਿ ਇਸ ਵਿੱਚ ਪੈਸਾ ਡੁੱਬਣ ਦਾ ਡਰ ਹੁੰਦਾ ਹੈ। ਤਾਂ ਇਸ ਚੀਜ਼ ਨੂੰ ਵੀ ਅਸੀਂ ਡਿਸਕਸ ਕਰਨ ਵਾਲੇ ਹਾਂ। ਦੂਜਾ ਆਪਣਾ ਐਡਵਾਂਟੇਜ ਇਹ ਹੈ ਕਿ ਤੁਸੀਂ ਇਸ ਵਿੱਚ ਛੋਟੇ ਅਮਾਉਂਟ ਤੋਂ ਵੀ ਇਨਵੈਸਟਮੈਂਟ ਸ਼ੁਰੂ ਕਰ ਸਕਦੇ ਹੋ, ਇੱਕਦਮ ਘੱਟ ਏਜ ਵਿੱਚ, ਜਿੱਦਾਂ 18 ਸਾਲ ਦੇ ਹੋਣ ਤੋਂ ਹੀ ਤੁਸੀਂ ਸਟਾਕਸ ਖਰੀਦ ਸਕਦੇ ਹੋ ਅਤੇ ਸਟਾਕ ਇਨਵੈਸਟਿੰਗ ਸਿੱਖ ਸਕਦੇ ਹੋ ਅਤੇ ਸਿਰਫ 100 ਅਤੇ 500 ਰੁਪਏ ਨਾਲ ਹੀ ਤੁਸੀਂ ਇਨਵੈਸਟਿੰਗ ਸ਼ੁਰੂ ਕਰ ਸਕਦੇ ਹੋ। ਜੇ ਤੁਸੀਂ ਸ਼ੇਅਰ ਖਰੀਦਣ ਲਈ ਕੋਈ ਇਨਵੈਸਟਿੰਗ ਅਕਾਊਂਟ ਓਪਨ ਕਰਨਾ ਹੈ, ਤਾਂ ਥੱਲੇ ਡਿਸਕ੍ਰਿਪਸ਼ਨ ਬਾਕਸ ਵਿੱਚ ਤੁਸੀਂ ਗਰੋ ਜਾਂ ਅਪਸਟਾਕਸ ਦੀ ਲਿੰਕ ਤੇ ਕਲਿੱਕ ਕਰਕੇ ਫ੍ਰੀ ਵਿੱਚ ਅਕਾਊਂਟ ਓਪਨ ਕਰ ਸਕਦੇ ਹੋ। ਤੀਸਰਾ ਅਤੇ ਸਭ ਤੋਂ ਵੱਡਾ ਐਡਵਾਂਟੇਜ ਇਹ ਹੈ ਕਿ ਤੁਹਾਨੂੰ ਇਸ ਵਿੱਚ ਡਾਈਵਰਸਿਫਿਕੇਸ਼ਨ ਕਰਨ ਨੂੰ ਮਿਲਦਾ ਹੈ, ਕਿਉਂਕਿ ਰੀਅਲ ਏਸਟੇਟ ਵਿੱਚ ਜੇਕਰ ਤੁਸੀਂ 50 ਲੱਖ ਰੁਪਏ ਇਨਵੈਸਟ ਕਰਦੇ ਹੋ ਤਾਂ ਤੁਹਾਨੂੰ ਸਿਰਫ ਇੱਕ ਪ੍ਰਾਪਰਟੀ ਖਰੀਦਣ ਨੂੰ ਮਿਲੇਗੀ, ਪਰ ਇੱਥੇ ਤੁਸੀਂ ਉਹੀ ਅਮਾਉਂਟ ਨੂੰ 10-15 ਕੰਪਨੀਆਂ ਵਿੱਚ ਡਾਈਵਰਸਿਫਾਈ ਕਰ ਸਕਦੇ ਹੋ। ਇਸ ਤੋਂ ਇਲਾਵਾ dividends ਦੇ ਹੋਰ ਬਹੁਤ ਸਾਰੇ ਬੈਨੀਫਿਟਸ ਹੁੰਦੇ ਹਨ, ਜਿਨ੍ਹਾਂ ਨੂੰ ਅਸੀਂ ਆਉਣ ਵਾਲੇ ਐਪੀਸੋਡਸ ਵਿੱਚ ਡਿਸਕਸ ਕਰ ਲਵਾਂਗੇ। ਦੋਸਤੋ, ਇਸ ਦਾ ਡਿਸਐਡਵਾਂਟੇਜ ਸਿਰਫ ਇੱਕ ਹੀ ਹੈ ਕਿ ਤੁਹਾਨੂੰ ਇਸ ਦੇ ਬਾਰੇ ਚੰਗੀ ਨੌਲੇਜ ਹੋਣਾ ਜ਼ਰੂਰੀ ਹੈ, ਪਰ ਮੇਰੇ ਹਿਸਾਬ ਨਾਲ ਇਹ ਇੱਕ ਡਿਸਐਡਵਾਂਟੇਜ ਨਹੀਂ ਹੈ, ਕਿਉਂਕਿ ਕਿਸੇ ਵੀ ਫੀਲਡ ਵਿੱਚ ਤੁਹਾਨੂੰ ਨੌਲੇਜ ਹੋਣਾ ਜ਼ਰੂਰੀ ਹੈ, ਫਿਰ ਚਾਹੇ ਤੁਸੀਂ ਰੀਅਲ ਏਸਟੇਟ ਵਿੱਚ ਇਨਵੈਸਟ ਕਰਦੇ ਹੋ ਜਾਂ ਫਿਰ ਗੋਲਡ ਵਿੱਚ। ਜਿਸ ਨੂੰ ਵੀ ਨੌਲੇਜ ਨਹੀਂ ਹੁੰਦੀ, ਉਹ ਲੋਕ ਸਭ ਤੋਂ ਵੱਡਾ ਰਿਸਕ ਲੈਂਦੇ ਹਨ ਅਤੇ ਜਿੱਦਾਂ ਜਿੱਦਾਂ ਤੁਹਾਡੀ ਨੌਲੇਜ ਇਨਕਰੀਜ਼ ਹੁੰਦੀ ਹੈ ਤਾਂ ਤੁਹਾਡਾ ਰਿਸਕ ਵੀ ਆਪਣੇ ਆਪ ਘੱਟ ਹੁੰਦਾ ਜਾਂਦਾ ਹੈ। ਜਿਸ ਤਰ੍ਹਾਂ ਬਹੁਤ ਸਾਰੇ ਲੋਕਾਂ ਨੂੰ ਪਾਵਰ ਆਫ ਕੰਪਾਊਂਡਿੰਗ ਦੇ ਬਾਰੇ ਸਹੀ ਤਰ੍ਹਾਂ ਪਤਾ ਹੀ ਨਹੀਂ ਹੁੰਦਾ, ਜਿਸ ਦੀ ਵਜ੍ਹਾ ਨਾਲ ਲੋਕ ਕਦੀ ਇਨਵੈਸਟ ਕਰਦੇ ਹੀ ਨਹੀਂ, ਉਸੇ ਤਰ੍ਹਾਂ ਲੋਕਾਂ ਨੂੰ ਇਸ ਡਿਵੀਡੈਂਡ ਦੇ ਇਨਕਮ ਬਾਰੇ ਵੀ ਪਤਾ ਨਹੀਂ ਹੁੰਦਾ ਕਿ ਕਿੱਦਾਂ ਤੁਸੀਂ stock market ਤੋਂ ਸਟੇਬਲ ਅਤੇ ਇੱਕ ਰੈਗੂਲਰ ਇਨਕਮ ਅਰਨ ਕਰ ਸਕਦੇ ਹੋ, ਜਿਸ ਦੀ ਵਜ੍ਹਾ ਨਾਲ ਲੋਕ ਇਨਵੈਸਟਿੰਗ ਸ਼ੁਰੂ ਕਰ ਤਾਂ ਲੈਂਦੇ ਹਨ ਪਰ ਸਹੀ ਤਰੀਕੇ ਨਾਲ ਉਸ ਨੂੰ ਕੰਪਲੀਟ ਨਹੀਂ ਕਰ ਪਾਉਂਦੇ। ਇਸੇ ਲਈ ਨੌਲੇਜ ਹੋਣਾ ਮੇਰੇ ਹਿਸਾਬ ਨਾਲ ਕੰਪਲਸਰੀ ਹੈ। ਫਾਈਨੈਂਸ਼ੀਅਲ ਐਜੂਕੇਸ਼ਨ ਨਾਮ ਦਾ ਕੋਈ ਸਬਜੈਕਟ ਸਾਡੇ ਸਕੂਲ ਵਿੱਚ ਹੁੰਦਾ ਹੀ ਨਹੀਂ। ਇਸੇ ਲਈ ਮੈਂ ਪੰਜਾਬੀ ਭਾਸ਼ਾ ਵਿੱਚ YouTube channel start ਕੀਤਾ ਹੈ ਤਾਂ ਕਿ ਪੰਜਾਬ ਦੇ ਲੋਕਾਂ ਨਾਲ ਮੈਂ ਇੱਦਾਂ ਦੇ ਵੈਲਿਊਏਬਲ ਲੈਸਨਸ ਸ਼ੇਅਰ ਕਰ ਲਵਾਂ। ਜੇ ਤੁਸੀਂ ਪੰਜਾਬੀ ਭਾਸ਼ਾ ਵਿੱਚ ਇੱਦਾਂ ਦੇ ਵੈਲਿਊਏਬਲ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਤੁਸੀਂ ਇੱਦਾਂ ਦੇ ਇੰਪੋਰਟੈਂਟ ਵੀਡੀਓਜ਼ ਮਿਸ ਨਾ ਕਰੋ। ਆਉਣ ਵਾਲੇ ਐਪੀਸੋਡਸ ਵਿੱਚ ਮੈਂ ਇਸ ਡਿਵੀਡੈਂਡ ਗਰੋਥ ਸਟ੍ਰੈਟਜੀ ਨੂੰ ਹੋਰ ਡਿਟੇਲ ਵਿੱਚ ਐਕਸਪਲੇਨ ਕਰਾਂਗਾ। ਅਸੀਂ ਇਸ ਨੂੰ ਹੋਰ ਦੂਸਰੇ ਇਨਵੈਸਟਮੈਂਟਸ ਨਾਲ ਕੰਪੇਅਰ ਵੀ ਕਰਾਂਗੇ, ਜਿੱਦਾਂ ਰੀਅਲ ਏਸਟੇਟ ਦੇ ਰੈਂਟ ਨਾਲ, ਗੋਲਡ, PPF ਅਤੇ ਮਿਊਚੁਅਲ ਫੰਡ ਨਾਲ। ਅਤੇ ਜੋ ਵੀ ਕੁਐਸਚਨ ਤੁਹਾਡੇ ਦਿਮਾਗ ਵਿੱਚ ਹਨ, ਤੁਸੀਂ ਥੱਲੇ ਕਮੈਂਟ ਕਰਕੇ ਪੁੱਛ ਸਕਦੇ ਹੋ। ਮੈਂ ਉਹਨਾਂ ਨੂੰ ਆਉਣ ਵਾਲੇ ਵੀਡੀਓਜ਼ ਵਿੱਚ ਕਵਰ ਕਰ ਲਵਾਂਗਾ।
ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਜੀ ਅਗਲੇ ਐਪੀਸੋਡ ਵਿੱਚ ਨਵੀਂ ਐਜੂਕੇਸ਼ਨ ਦੇ ਨਾਲ। ਕੈਮਰਾਮੈਨ ਸੰਧੂ ਸਾਹਿਬ ਦੇ ਨਾਲ Investor Punjab, Amritsar.